ਸਤਿ ਸ਼੍ਰੀ ਅਕਾਲ ਜੀ। ਵੀਡੀਓ ਅਨਾਰ ਬਾਰੇ ਬਣਾ ਰਿਹਾ ਹਾਂ ਅਤੇ ਅਨਾਰ ਜਿਹੜਾ ਹੈ, ਆਮ ਤੌਰ ਤੇ ਕਹਾਵਤ ਸੁਣੀ ਹੋਏਗੀ, ਇੱਕ ਅਨਾਰ 100 ਬਿਮਾਰ। ਅਨਾਰ ਜਿਹੜਾ ਹੈ, ਇਹ ਆਮ ਤੌਰ ਤੇ 65 ਬਿਮਾਰੀਆਂ ਦਾ ਇਲਾਜ ਕਰਦਾ ਹੈ ਤੇ ਇਸ ਤੋਂ ਇਲਾਵਾ ਅਨਾਰ ਜੋ ਹੈ, ਇਹਦੇ ਛਿਲਕਾ ਜੋ ਹੈ, ਉਸ ਦਾ ਵੀ ਬਹੁਤ ਬੈਨੀਫਿਟ ਹੈ। ਅਨਾਰ ਦਾ ਛਿਲਕੇ ਤੋਂ ਇਲਾਵਾ ਅਨਾਰ ਦਾ ਜੂਸ ਪੀ ਕੇ ਵੀ ਖੂਨ ਨੂੰ, ਸਰੀਰ ਨੂੰ ਤਾਕਤ ਦਿੱਤੀ ਜਾ ਸਕਦੀ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟਸ, ਸਬਸਕ੍ਰਾਈਬ ਵਗੈਰਾ ਜ਼ਰੂਰ ਕਰੋ। ਬਾਕੀ ਮੈਂ ਹੁਣ ਇਸ ਦੇ ਫਾਇਦੇ ਬਾਰੇ ਦੱਸਣ ਲੱਗਾ ਹਾਂ। ਅਨਾਰ ਜਿਹੜਾ ਹੈ, ਪਾਚਨ ਕਿਰਿਆ ਨੂੰ ਆਮ ਤੌਰ ਤੇ ਮਜ਼ਬੂਤ ਕਰਦਾ ਹੈ। ਜਿਨ੍ਹਾਂ ਦਾ ਖੂਨ ਘੱਟ ਹੈ, ਅਨੀਮੀਆ ਦੀ ਸ਼ਿਕਾਇਤ ਹੈ, ਉਹਨਾਂ ਨੂੰ ਵੀ ਇਹ ਖੂਨ ਪੂਰਾ ਕਰਨ ਵਿੱਚ ਜਿਹੜੀ ਉਹ ਤਾਕਤ ਦਿੰਦਾ ਹੈ। ਅਨਾਰ ਹੈ ਜੋ, ਉਹ ਇੱਕ ਸ਼ਕਤੀਸ਼ਾਲੀ ਫਲ ਹੈ। ਇਸ ਤੋਂ ਇਲਾਵਾ ਅਨਾਰ ਜੋ ਹੈ, ਉਹ ਭਾਰ ਘਟਾਉਣ ਵਿੱਚ ਆਦਮੀ ਦੀ ਬਹੁਤ ਮਦਦ ਕਰਦਾ ਹੈ। ਪਾਚਨ ਕਿਰਿਆ ਬਹੁਤ ਤੇਜ਼ੀ ਨਾਲ ਠੀਕ ਕਰਦਾ ਹੈ। ਖੂਨ ਦੀ ਕਮੀ ਨੂੰ ਬਹੁਤ ਤੇਜ਼ੀ ਨਾਲ ਇਹ ਜਿਹੜਾ ਹੈ, ਇਹ ਤੇਜ਼ੀ ਨਾਲ ਵਧਾਉਂਦਾ ਹੈ। ਇਸ ਤੋਂ ਇਲਾਵਾ ਜਿਹੜੀਆਂ ਭੈਣਾਂ ਨੂੰ ਡਿਲੀਵਰੀ ਸਮੇਂ ਦਰਦ ਬਹੁਤ ਹੁੰਦੀ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਅੱਖਾਂ ਦੇ ਹੇਠਾਂ ਡਾਰਕ ਸਰਕਲ ਜਿਨ੍ਹਾਂ ਦੇ ਹਨ, ਉਹਨਾਂ ਨੂੰ ਇਹ ਜ਼ਰੂਰ ਇਹਦਾ ਸੇਵਨ ਅਨਾਰ ਦਾ ਖਾਣਾ ਚਾਹੀਦਾ ਹੈ। ਬਾਕੀ ਜਿਨ੍ਹਾਂ ਨੂੰ ਆਮ ਤੌਰ ਤੇ ਦੇਖਿਆ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ, ਉਹਨਾਂ ਨੂੰ ਅਨਾਰ ਦਾ ਜੂਸ, ਅਨਾਰ ਦਾ ਛਿਲਕਾ ਤੇ ਅਨਾਰ ਦੇ ਦਾਣੇ ਨਹੀਂ ਖਾਣੇ ਚਾਹੀਦੇ। ਇਸ ਤੋਂ ਇਲਾਵਾ ਅਗਰ ਜੇ ਦੇਖਿਆ ਜਾਏ, ਤੁਹਾਡੇ ਗਲੇ ਦੇ ਵਿੱਚ ਟੌਂਸਲ ਹੈ, ਬਵਾਸੀਰ ਹੈ, ਤੁਹਾਡੇ ਝੁਰੜੀਆਂ ਪਈਆਂ ਹਨ, ਵਿਟਾਮਿਨ ਸੀ ਦੀ ਕਮੀ ਹੈ, ਚਿਹਰਾ ਸੁੰਦਰ ਨਹੀਂ ਹੈ, ਝੁਰੜੀਆਂ ਪੈ ਗਈਆਂ ਹਨ, ਤਾਂ ਤੁਹਾਨੂੰ ਅਨਾਰ ਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਬਾਰ-ਬਾਰ ਮੋਸ਼ਨ ਆਉਂਦਾ ਹੈ, ਉਹਨਾਂ ਨੂੰ ਇਹ ਰੋਕਦਾ ਹੈ। ਪ੍ਰੋਸਟੇਟ ਕੈਂਸਰ ਨੂੰ ਅਨਾਰ ਜਿਹੜਾ ਹੈ ਉਹ ਠੀਕ ਕਰਦਾ ਹੈ। ਬਾਕੀ ਅਗਰ ਜੇ ਅਨਾਰ ਲਗਾਤਾਰ ਰੋਜ਼ਾਨਾ ਸੁਬਾਹ ਖਾਧਾ ਜਾਏ, ਉਸ ਤੋਂ ਬਾਅਦ 1 ਘੰਟਾ ਕੁਛ ਨਾ ਲਿਆ ਜਾਏ, ਤਾਂ ਇਹ ਤੁਹਾਡਾ ਸੋਨੇ ਤੇ ਸੁਹਾਗੇ ਦਾ ਕੰਮ ਕਰੇਗਾ। ਬਾਕੀ ਅਨਾਰ ਦਾ ਜਿਹੜਾ ਛਿਲਕਾ ਹੈ, ਉਹਦਾ ਪਾਊਡਰ ਬਣਾ ਕੇ, ਤੁਹਾਡੀਆਂ ਅੱਡੀਆਂ ਫਟ ਗਈਆਂ ਹਨ ਤਾਂ ਤੁਸੀਂ ਉਸ ਨੂੰ ਅਰੰਡੀ ਦਾ ਤੇਲ ਪਾ ਕੇ ਜਾਂ ਸ਼ਹਿਦ ਪਾ ਕੇ ਤੁਸੀਂ ਮਿਕਸ ਕਰਕੇ ਜਾਂ ਫਟਕੜੀ ਪਾ ਕੇ ਪਾਊਡਰ ਬਣਾ ਕੇ ਤੁਸੀਂ ਉਹ ਲਗਾ ਸਕਦੇ ਹੋ। ਜਿਨ੍ਹਾਂ ਦੇ ਬੁੱਲ੍ਹ ਕਾਲੇ ਹਨ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਉਹਨਾਂ ਨੂੰ ਅਨਾਰ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਜਿਨ੍ਹਾਂ ਦਾ ਆਮ ਤੌਰ 'ਤੇ ਦੇਖਿਆ ਜਾਏ ਲੀਵਰ 'ਚ ਗਰਮੀ ਹੋ ਗਈ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਅਗਰ ਜੇ ਤੁਹਾਡਾ ਚਿਹਰਾ ਚਮਕ ਨਹੀਂ ਆਉਂਦੀ, ਤਾਂ ਤੁਸੀਂ ਇਸ ਨੂੰ ਲੇਪ ਬਣਾ ਕੇ ਹਲਦੀ ਦੇ ਵਿੱਚ ਔਰ ਵੇਸਣ ਦੇ ਵਿੱਚ ਤੇ ਸ਼ਹਿਦ ਦੇ ਵਿੱਚ ਤੇ ਨਿੰਬੂ ਮਿਕਸ ਕਰਕੇ ਤੁਸੀਂ ਚਿਹਰੇ 'ਤੇ ਲੇਪ ਕਰਕੇ ਰੱਖੋ, ਤੁਹਾਡਾ ਚਿਹਰਾ ਬਹੁਤ ਸੁੰਦਰ ਹੋ ਜਾਏਗਾ। ਤੁਹਾਨੂੰ ਭੁੱਖ ਘੱਟ ਲੱਗਦੀ ਹੈ, ਤੁਸੀਂ ਇਸ ਦਾ ਸੇਵਨ ਜ਼ਰੂਰ ਕਰੋ, ਤੁਹਾਨੂੰ ਭੁੱਖ ਵੀ ਖੁੱਲ੍ਹ ਕੇ ਲੱਗੇਗੀ। ਬਾਕੀ ਜੇ ਤੁਹਾਡੀ ਵਾਲਾਂ ਦੀ ਸਮੱਸਿਆ ਕੋਈ ਵੀ ਹੈ, ਵਾਲ ਝੜਦੇ ਆ, ਵਾਲ ਦੋ ਮੂੰਹੇ ਨੇ ਜਾਂ ਸਿਕਰੀ ਹੈ, ਤੁਸੀਂ ਅਨਾਰ ਦਾ ਜਿਹੜਾ ਜੂਸ ਉਹ ਪੀ ਸਕਦੇ ਹੋ। ਇਸ ਤੋਂ ਇਲਾਵਾ ਜਿਨ੍ਹਾਂ ਦੇ ਦਰਦ ਬਹੁਤ ਹੁੰਦੀ ਹੈ ਗੋਡਿਆਂ 'ਚ, ਉਹਨੂੰ ਅਨਾਰ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਇਹ ਬਹੁਤ ਵਧੀਆ ਹੈ। ਸ਼ੂਗਰ ਦਾ ਲੈਵਲ ਇਹ ਬਰਾਬਰ ਰੱਖਦਾ ਹੈ। ਇਸ ਤੋਂ ਇਲਾਵਾ ਅਗਰ ਜੇ ਤੁਸੀਂ ਗੁਲਾਬ ਦੇ ਜਲ ਵਿੱਚ ਵਿੱਚ ਥੋੜ੍ਹਾ ਜਿਹਾ ਅਨਾਰ ਦਾ ਪਾਊਡਰ ਪਾ ਕੇ, ਥੋੜ੍ਹਾ ਨਮਕ ਪਾ ਕੇ ਗਰਾਰੇ ਕਰਦੇ ਹੋ, ਤੁਹਾਡੀ ਗਲੇ ਦੀ ਖਰਾਸ਼ ਜਿਹੜੀ ਆ ਉਹ ਦੂਰ ਹੋ ਜਾਏਗੀ, ਮਸੂੜੇ ਜਿਹੜੇ ਤੁਹਾਡੇ ਮਜ਼ਬੂਤ ਹੋ ਜਾਣਗੇ ਅਤੇ ਹੱਡੀਆਂ ਵੀ ਤੁਹਾਡੀਆਂ ਮਜ਼ਬੂਤ ਹੋ ਜਾਣਗੀਆਂ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਰੋਜ਼ਾਨਾ ਇੱਕ ਅਨਾਰ ਖਾਓ ਅਤੇ ਤੁਹਾਨੂੰ ਇਹਦੇ ਗੁਣਾਂ ਦਾ ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਵੀ ਇਹਦੇ ਕਿੰਨੇ ਗੁਣ ਹਨ। ਅਤੇ ਕਿਸੇ ਨੇ ਵਾਕਈ ਕਹਾਵਤ ਕਹੀ ਹੈ, ਇੱਕ ਅਨਾਰ 100 ਬਿਮਾਰ। ਸਤਿ ਸ਼੍ਰੀ ਅਕਾਲ ਜੀ।